ਅੱਜ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਭਾਰੀ ਇਕੱਠ ਦੇ ਵਿੱਚ ਸੀ। ਸੀਐਮ ਕੇਜਰੀਵਾਲ ਔਰ ਭਗਵੰਤ ਸਿੰਘ ਮਾਨ ਪਹੁੰਚੇ ਹੋਏ। ਸਿਆਲਕਾ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਦੀ ਰੈਲੀ ਨੂੰ?
ਅੱਜ ਸਾਡੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੀ ਚੋਣ ਮੁਹਿੰਮ ਨੂੰ ਵੱਡਾ ਹੁਲਾਰਾ ਦੇਣ ਲਈ ਪਹੁੰਚੇ ਆ, ਜਿਨ੍ਹਾਂ ਦੀ ਆਮਦ ਤੇ ਉਹਨਾਂ ਨੂੰ ਜੀ ਆਇਆਂ ਕਹਿਣ ਨੂੰ ਮਾਝੇ ਜਾਂ ਨੌ ਅਸੈਂਬਲੀ ਹਲਕਿਆਂ ਤੋਂ ਹਰ ਪਿੰਡ ਚੋਂ, ਹਰ ਘਰ ਚੋਂ, ਹਰ ਗਲੀ ਚੋਂ, ਹਰ ਮਹੱਲੇ ਚੋਂ ਕੱਲਾ ਕੱਲਾ ਪਰਿਵਾਰ ਦਾ ਜੀ ਜਿਹੜਾ ਉਹਨਾਂ ਨੂੰ ਜੀ ਆਇਆਂ ਲਈ ਕਹਿਣ ਲਈ ਆਇਆ। ਤੇ ਅੱਜ ਦੇ ਇਕੱਠ, ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਪ੍ਰਤੀਕ ਆ ਕਿ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ 1 ਜੂਨ ਨੂੰ ਬਹੁਤ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਪ੍ਰਾਪਤ ਕਰਨਗੇ ਤੇ ਕੇਂਦਰ ਦੀ ਸਰਕਾਰ 'ਚ ਬਤੌਰ ਵਜ਼ੀਰ ਪੰਜਾਬ ਦੀ ਨੁਮਾਇੰਦਗੀ ਕਰਨਗੇ ਤੇ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਉਹ ਰਿਕਾਰਡ ਤੋੜ ਵੋਟਾਂ ਲੈ ਕੇ ਇੱਕ ਇਤਿਹਾਸ ਕਾਇਮ ਕਰਨਗੇ। ਜਿਵੇਂ ਜੋ ਹਨੇਰੀ 2022 'ਚ ਚੱਲੀ ਸੀ, ਉਹਦੇ ਤੋਂ ਕਿਤੇ ਵੱਧ ਜਿਹੜਾ ਤੂਫਾਨ ਨਜ਼ਰ ਆ ਰਿਹਾ ਕਿ 13 ਦੀਆਂ 13, ਜਿਵੇਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਦਾਅਵਾ ਕੀਤਾ ਕਿ 13 ਦੀਆਂ 13 ਸੀਟਾਂ ਆਮ ਪਾਰਟੀ ਜਿਹੜੀ ਉਹ ਜਿੱਤੇਗੀ, ਉਹ ਗੱਲ ਅੱਜ ਸਾਬਤ ਹੁੰਦੀ ਨਜ਼ਰ ਆ ਰਹੀ ਆ ਕਿ 13 ਦੀਆਂ 13 ਸੀਟਾਂ ਜਿਹੜੀਆਂ ਉਹ ਆਮ ਪਾਰਟੀ ਜਿੱਤ ਕੇ ਇੱਕ ਨਵਾਂ ਇਤਿਹਾਸ ਸਿਰਜੇਗੀ ਤੇ ਕੇਂਦਰ ਦੀ ਐਨਡੀਏ ਸਰਕਾਰ 'ਚ ਭਾਈਵਾਲ ਬਣੇਗੀ।
ਸਿਆਲਕਾ ਸਾਹਿਬ, ਤੁਹਾਡਾ ਨਾਰਾਜ਼ਗੀ ਕੀ ਸੀ ਪਾਰਟੀ ਛੱਡਣ ਦੀ?
ਮੈਂ ਵੇਖੋ ਬ੍ਰਦਰ, ਜਿਹੜੀ ਕਾਂਗਰਸ ਪਾਰਟੀ ਨੂੰ ਕਦੇ ਸਾਡਾ ਦਲਿਤ ਸਮਾਜ ਮਾਂ ਪਾਰਟੀ ਸਮਝਦਾ ਸੀ ਤੇ ਉਹਦੀ ਜਿਹੜੇ ਲੀਡਰਸ਼ਿਪ ਸੀ ਉਹ ਇਹ ਸਮਾਜ ਦੇ ਲੋਕਾਂ ਨੂੰ ਆਪਣੀ ਵੋਟ ਬੈਂਕ ਸਮਝਦੇ ਸੀ। ਅੱਜ ਉਸ ਪਾਰਟੀ 'ਚ ਮਾਫੀਏ ਦਾ, ਜਾਤੀਵਾਦ ਦਾ ਜਿਹੜਾ ਬਹੁਤ ਬੋਲਬਾਲਾ, ਜਿਸ ਕਾਰਨ ਕਰਕੇ ਵੱਡੀ ਪੱਧਰ ਤੇ ਜਲਾਲਤ ਮਹਿਸੂਸ ਕਰਦੇ ਹਾਂ। ਮੈਂ ਨਹੀਂ ਇਕੱਲੇ ਨੇ, ਆਪਣਾ ਜੀਪੀ ਸਿੰਘ ਜਿਹੜਾ ਵਿਰੋਧੀ ਧਿਰ ਦੇ ਡਿਪਟੀ ਨੇਤਾ ਸੀ, ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਮਹਿੰਦਰ ਸਿੰਘ ਕੇਪੀ, ਸ਼ਮਸ਼ੇਰ ਸਿੰਘ ਦੁੱਲੋ ਅੱਜ ਜਿਹੜੇ ਘਰ ਬੈਠੇ ਨਾ ਰਜਵਾੜਾ ਸ਼ਾਹੀ ਤੋਂ ਤੰਗ ਆ ਕੇ, ਉਸ ਜਲਾਲਤ ਤੋਂ ਤੰਗ ਆ ਕੇ ਕਾਂਗਰਸ ਪਾਰਟੀ ਜਿਹੜੀ ਆ ਉਹਨੂੰ ਤਿਆਗ ਦਿੱਤਾ। 117 ਅਸੈਂਬਲੀ ਹਲਕੇ ਆ ਤੇ 117 ਅਸੈਂਬਲੀ ਹਲਕਿਆਂ ਚੋਂ 34 ਰਿਜ਼ਰਵ ਨੇ। 34 ਚੋਂ ਇੱਕ ਅਟਾਰੀ ਹਲਕਾ ਵੀ ਰਿਜ਼ਰਵ ਆ, ਜਿੱਥੇ ਹਲਕਾ ਇੰਚਾਰਜ ਚੰਗਾ ਭਲਾ ਕੰਮ ਕਰਦਾ ਆ। ਹਰ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਭਾਈਵਾਲ ਹੁੰਦੇ ਆ। ਪਾਰਟੀ ਦਾ ਕੋਈ ਪ੍ਰੋਗਰਾਮ ਉਹਦੇ ਚ ਮੋਹਰੀ ਹੋ ਕੇ ਹਿੱਸਾ ਲਈਦਾ ਆ। ਲੇਕਿਨ ਹੈਰਾਨੀ ਦੀ ਗੱਲ ਆ ਕਿ ਹਲਕਾ ਰਿਜ਼ਰਵ ਹੋਣ ਕਰਕੇ, ਹਲਕਾ ਇੰਚਾਰਜ ਜੀਂਦਾ ਹੋਣ ਕਰਕੇ, ਧੜੱਲੇਦਾਰ ਹੋਵੇ, ਹਰ ਦੁੱਖ ਸੁੱਖ ਦੇ ਭਾਈਵਾਲ, ਹਰ ਵਰਕਰ ਦਾ ਕੰਮ ਕਰਾਉਣ ਲਈ ਮੋਹਰੇ ਲਾ ਕੇ ਜਾਂਦਾ ਹੋਵੇ, ਤੇ ਉੱਥੇ ਜਿਹੜੇ ਬਲਾਕ ਪ੍ਰਧਾਨ ਹੈ ਜਾਂ ਪੀਪੀਸੀ ਦੇ ਮੈਂਬਰ ਹੈ ਜਾਂ ਬਲਾਕ ਦੇ ਅਹੁਦੇਦਾਰ ਆ, ਉਹ ਇੱਕ ਮੈਂਬਰ ਪਾਰਲੀਮੈਂਟ ਦੇ ਹੋਣ, ਇਹਦੇ ਨਾਲੋਂ ਵੱਡਾ ਧੱਕਾ ਤੇ ਕੀ ਜ਼ਲਾਲਤ ਹੋਰ ਹੋ ਸਕਦੀ ਆ? ਤੇ ਇਹਨਾਂ ਦਾਅਵਾ ਕੀਤਾ ਕਿ ਸਿਆਲਕਾ ਮੈਨੂੰ ਚੈਲੰਜ ਕੀਤਾ, ਘਰ ਸੱਦ ਕੇ ਧਮਕੀ ਦਿੱਤੀ ਗੁਰਜੀਤ ਔਜਲੇ ਨੇ ਕਿ 2000 ਦੀ ਜਿਹੜੀ 27 ਦੀ ਚੋਣ ਹੈ ਅਸੈਂਬਲੀ ਦੀ, ਉਹਦੇ ਤੇਰੀ ਟਿਕਟ ਕਟਾਵਾਂਗੇ ਸਮੁੱਚੀ ਲੀਡਰਸ਼ਿਪ ਕਰਕੇ। ਮੈਂ ਉਹਨਾਂ ਦੇ ਚੈਲੰਜ ਨੂੰ ਪ੍ਰਵਾਨ ਕਰਦਿਆਂ ਪੂਰੇ 2 ਸਾਲ ਡਟ ਕੇ ਕੰਮ ਕੀਤਾ। ਜਦੋਂ ਸਿਰ ਤੋਂ ਪਾਣੀ ਲੰਘ ਗਿਆ, ਮਹਿਸੂਸ ਹੁੰਦਾ ਹੋਇਆ ਤੇ ਮੈਂ ਆਮ ਪਾਰਟੀ ਦੇ ਕੇਜਰੀਵਾਲ ਸਾਹਿਬ ਦੇ ਕੰਮਾਂ ਕਾਰਾਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਕਾਰਾਂ ਨੂੰ ਵੇਖਦੇ ਹੋਏ, ਲੋਕ ਹਿੱਤਾਂ ਦੇ ਜਿਹੜੇ ਲਏ ਜਾ ਰਹੇ ਫੈਸਲਿਆਂ ਨੂੰ ਧਿਆਨ 'ਚ ਰੱਖਦਿਆਂ ਆਮ ਪਾਰਟੀ ਜਿਹੜਾ ਉਹ ਜੁਆਇਨ ਕੀਤੀ ਆ। ਤੇ ਧੰਨਵਾਦ।
ਸਿਆਲਕਾ ਸਾਹਿਬ, ਦੇਖਦੇ ਆ ਤੁਹਾਡਾ ਬਹੁਤ ਜਿਹੜਾ ਲੋਕਾਂ ਦੇ ਵਿੱਚ ਰੁਝਾਨ ਲਗਾਤਾਰ ਬਣਿਆ ਹੋਇਆ ਸੀ, ਬਹੁਤ ਸਾਰਾ ਵੋਟ ਬੈਂਕ ਤੁਹਾਡੇ ਨਾਲ ਜੁੜਿਆ ਹੋਇਆ ਸੀ, ਫੇਰ ਵੀ ਪਾਰਟੀ ਵੱਲੋਂ ਬੇਕਦਰੀ ਕਰਨਾ ਕੀ ਸਮਝਦੇ ਹੋ?
ਦੇਖੋ ਜੀ, ਇਹ ਸਾਡੇ ਦਲਿਤ ਸਮਾਜ ਦਾ ਤਰਸੇਮ ਸਿੰਘ ਸਿਆਲਕੇ ਦੀ ਬਦਕਿਸਮਤੀ ਹੈ, ਉਹ ਦਲਿਤ ਸਮਾਜ 'ਚ ਪੈਦਾ ਹੋਇਆ। ਅੱਜ ਜਿਹੜਾ ਮੈਂਬਰ ਪਾਰਲੀਮੈਂਟ 7 ਸਾਲਾਂ ਤੋਂ ਦੋ ਵਾਰਾਂ ਜਿੱਤ ਕੇ ਦਲਿਤ ਸਮਾਜ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਜਾਂ ਉਹਨਾਂ ਦੇ ਬੱਚਿਆਂ ਦੇ ਭਵਿੱਖ ਲਈ ਕੋਈ ਨਾ ਕੋਈ ਫਿਕਰ ਕਰਨਾ ਚਾਹੀਦਾ ਜਾਂ ਸਮੁੱਚੀ ਨੌਜਵਾਨੀ ਲਈ ਕੁਝ ਕਰਨਾ ਚਾਹੀਦਾ, ਲੇਕਿਨ ਉਹਨਾਂ ਦੀ ਡਿਵੈਲਪਮੈਂਟ ਲਈ, ਉਹਨਾਂ ਦੇ ਰੁਜ਼ਗਾਰ, ਬੇਰੁਜ਼ਗਾਰੀ ਨੂੰ ਖਤਮ ਕਰਨ ਵੱਲ ਧਿਆਨ ਦੇਣ ਦੀ ਬਜਾਏ ਅੱਜ ਸਾਡੇ ਦਲਿਤ ਸਮਾਜ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਉਹ ਦੱਸ ਰਿਹਾ ਕਿ ਇਹ ਚੋਰ ਆ, ਇਹ ਉਚੱਕੇ ਆ, ਇਹ ਚੈਨੀਆਂ ਲਾਹੁਣ ਵਾਲੇ ਲੋਕ ਆ, ਕ੍ਰਿਮੀਨਲ ਲੋਕ ਆ। ਮੈਂ ਅੱਜ ਦੇ ਚੈਨਲ ਰਾਹੀਂ ਸਮੁੱਚੇ ਪੰਜਾਬ ਦੇ ਦਲਿਤ ਸਮਾਜ ਦੇ ਵੱਖ-ਵੱਖ ਪਾਰਟੀ ਦੇ ਲੀਡਰਾਂ ਨੂੰ ਬੇਨਤੀ ਕਰਦਾ ਤੇ ਵੋਟਰਾਂ ਸਪੋਰਟਰਾਂ ਨੂੰ ਵੀ ਅਜਿਹੇ ਹੰਕਾਰੀ ਐਮਪੀ ਜਿਹੜਾ ਦਲਿਤ ਸਮਾਜ ਦੇ ਲੋਕਾਂ ਦਾ ਸਤਿਕਾਰ ਮਾਣ ਕਰਨ ਦੀ ਬਜਾਏ, ਜਿਨ੍ਹਾਂ ਨੂੰ ਹਮੇਸ਼ਾ ਦਸ਼ਮੇਸ਼ ਪਿਤਾ ਨੇ ਵੀ ਗਲ ਨਾਲ ਲਾ ਕੇ ਗੁਰਾਂ ਨੇ ਮਾਣ ਸਤਿਕਾਰ ਦਿੱਤਾ, ਤੇ ਇੰਨਾ ਹੰਕਾਰੀ ਆ ਕਿ ਉਹ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਰਾਜ ਭਾਗ ਕਰ ਰਿਹਾ, ਉਹਨਾਂ ਨੂੰ ਚੋਰ ਉਚੱਕੇ ਦੱਸਦਾ। ਤੇ ਇਹਦਾ ਮੁਕੰਮਲ ਬਾਈਕਾਟ ਕਰਨ ਤੇ ਇਹਨੂੰ ਇਹੋ ਜਿਹਾ ਸਬਕ ਸਿਖਾਉਣ ਕਿ ਮੁੜ ਕੇ ਜੁਰਤ ਨਾ ਕਰੇ ਕਿ ਦਲਿਤ ਸਮਾਜ ਦੇ ਕਿਸੇ ਬੰਦੇ ਵੱਲ ਵੇਖਣ ਦੀ ਵੀ।
ਬਹੁਤ ਬਹੁਤ ਮਿਹਰਬਾਨੀ। ਸਿਆਲਕਾ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਆ। ਪਾਰਟੀ ਦੇ ਵਿੱਚੋਂ ਜਾਣ ਦੀ ਨਾਰਾਜ਼ਗੀ ਨੂੰ ਜ਼ਾਹਿਰ ਕੀਤਾ ਗਿਆ ਹੈ, ਕਿਉਂਕਿ ਕਾਂਗਰਸ ਨੂੰ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ ਸਿਆਲਕਾ ਸਾਹਿਬ, ਤਾਂ ਹੁਣ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਆ। ਬਹੁਤ ਸਾਰੀਆਂ ਦੁੱਖ ਤਕਲੀਫਾਂ ਚੋਂ ਹੋ ਕੇ ਕਾਂਗਰਸ ਦੇ ਵਿੱਚ ਰਹੇ ਨੇ, ਹੁਣ ਆਮ ਆਦਮੀ 'ਚ ਸ਼ਾਮਲ ਹੋਏ ਨੇ। ਤਾਂ ਜਿਹੜੀਆਂ ਐਸਸੀ ਸਮਾਜ ਦੀਆਂ ਤਕਲੀਫਾਂ ਨੇ, ਲਗਾਤਾਰ ਸਿਆਲਕਾ ਸਾਹਿਬ ਉਹਨਾਂ ਦੇ ਨਾਲ ਜੂਝਦੇ ਆ ਰਹੇ ਨੇ। ਆਪਣੇ ਮੰਦਭਾਗ ਦੱਸਦੇ ਹੋਏ ਸਿਆਲਕਾ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਹੁਣ ਜਿੱਤ ਦੀ ਜਿਹੜੀ ਆ ਆਸ ਕੀਤੀ ਜਾ ਰਹੀ ਹੈ ਕੁਲਦੀਪ ਸਿੰਘ ਧਾਲੀਵਾਲ ਦੀ। ਤਾਂ ਅੱਜ ਰੋਡ ਸ਼ੋਅ ਕੀਤਾ ਗਿਆ, ਅਰਵਿੰਦ ਕੇਜਰੀਵਾਲ ਔਰ ਸੀਐਮ ਭਗਵੰਤ ਸਿੰਘ ਮਾਨ ਉਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਵੱਡਾ ਇਕੱਠ ਲੋਕਾਂ ਦਾ ਜਿਹੜਾ ਇੱਥੇ ਇਕੱਠਾ ਹੋਇਆ ਸੀ।